जय श्री राम, जय श्री राम। भारत देश में रहना हो तो जय श्री राम बोलना होगा।
जय श्री राम कहना, भारत में रहना है तो जय श्री राम कहना है।
कहना होगा। हर हर महादेव।
ਸ਼ਿਵ ਸੈਨਾ ਪੰਜਾਬ ਜਿੰਦਾਬਾਦ।
जिंदाबाद, जिंदाबाद।
ਸਰ, ਅੱਜ ਤੁਹਾਨੂੰ ਘਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਨਜ਼ਰਬੰਦ ਕੀਤਾ ਗਿਆ ਹੋਇਆ ਹੈ, ਇਸ 'ਤੇ ਤੁਹਾਡਾ ਕੀ ਕਹਿਣਾ ਹੈ ਔਰ ਕੀ ਤੁਹਾਡੀ ਵਿਚੰਡ ਵਿਚਾਰਧਾਰਾ?
ਦੇਖੋ, ਬੜੇ ਦੁੱਖ ਦੀ ਗੱਲ ਆ ਵੀ ਨਾਲੇ ਤਾਂ ਹਿੰਦੂਆਂ ਨੂੰ ਕੁੱਟਿਆ ਜਾ ਰਿਹਾ, ਨਾਲੇ ਘਰ ਵਿੱਚ ਡੱਕਿਆ ਜਾ ਰਿਹਾ। ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਜਲੰਧਰ ਦੇ ਵਿੱਚ ਜੈ ਸ਼੍ਰੀ ਰਾਮ ਜੇ ਕਹਿਤਾ ਤਾਂ ਕੀ ਮਾੜਾ ਕਿਹਾ? ਕਿਆ ਸਾਨੂੰ ਪੰਜਾਬ ਦੇ ਵਿੱਚ ਜੈ ਸ਼੍ਰੀ ਰਾਮ ਨਹੀਂ ਕਹਿ ਸਕਦੇ? ਅਸੀਂ ਜੈਕਾਰਾ ਨਹੀਂ ਲਾ ਸਕਦੇ ਆਪਣਾ? ਅਸੀਂ ਬੋਲੇ ਸੋ ਨਿਹਾਲ ਨਹੀਂ ਬੋਲ ਸਕਦੇ? ਇਹਦਾ ਮਤਲਬ ਕੱਲ੍ਹ ਨੂੰ ਸਾਨੂੰ ਪੰਜਾਬ ਦੇ ਵਿੱਚ ਬੰਗਲਾਦੇਸ਼ ਬਣਾਤਾ। ਅੱਜ ਉੱਥੇ ਸਾਡੇ ਬੰਦੇ ਨੂੰ ਕੁੱਟਿਆ ਗਿਆ ਇੱਕ ਸਮਾਜ ਦੇ ਲੋਕਾਂ ਵੱਲੋਂ, ਦੂਜੇ ਪਾਸੇ ਅੱਜ ਸਾਨੂੰ ਘਰ ਦੇ ਵਿੱਚ ਜਲੰਧਰ ਜਾਣ ਤੋਂ ਰੋਕਿਆ ਜਾ ਰਿਹਾ। ਅਸੀਂ ਪੰਜਾਬ 'ਚ ਰਹਿ ਰਹੇ ਹਾਂ, ਖਾਲਿਸਤਾਨ 'ਚ ਰਹਿ ਰਹੇ ਹਾਂ, ਜਾਂ ਸਾਨੂੰ ਦੱਸਿਆ ਜਾਏ ਬੰਗਲਾਦੇਸ਼ 'ਚ ਰਹਿ ਰਹੇ ਨੇ? ਅੱਜ ਸਾਡੇ 'ਚ ਬਾਹਰ ਦੇ ਲੋਕ ਆ ਕੇ ਸਾਨੂੰ ਨਾਅਰਿਆਂ ਤੋਂ ਰੋਕਿਆ ਜਾ ਰਿਹਾ। ਇਹ ਤਾਂ ਦੁਖਦਾਈ ਘਟਨਾ ਹੋ ਸਕੀ ਹੋ ਸਕਦੀ ਹੈ। ਅਸੀਂ ਅੱਜ ਇੱਕ ਪੈਗਾਮ ਲੈ ਕੇ ਜਾ ਰਹੇ ਸੀ, ਪੰਜਾਬ 'ਚ ਜੇ ਰਹਿਣਾ ਹੈ ਤਾਂ ਜੈ ਸ਼੍ਰੀ ਰਾਮ ਕਹਿਣਾ ਹੈ। ਅਸੀਂ ਜੇ ਅੱਜ ਸਾਨੂੰ ਇਹ ਡਿਪਟੀ ਸਾਹਿਬ ਨੇ, ਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਤੁਸੀਂ ਆਪਣਾ ਮੰਗ ਪੱਤਰ ਜਿਹੜਾ ਡੀਆਈ ਸਾਹਿਬ ਨੂੰ ਅੱਜ ਦੇ ਦਿਓ, ਜੇ ਉਹ ਬੰਦਿਆਂ ਨੂੰ ਗ੍ਰਿਫਤਾਰ ਨਾ ਕੀਤਾ, ਉਹਨਾਂ ਨੂੰ ਸਖਤ ਕਾਰਵਾਈ ਨਾ ਕੀਤੀ, ਤਾਂ ਅਸੀਂ ਪੰਜਾਬ ਦੇ ਵਿੱਚ ਸਾਰੇ 'ਚ ਆਪਣੇ ਹਿੰਦੂ ਸਮਾਜ ਦੇ ਲੋਕਾਂ ਨੂੰ ਇਕੱਠੇ ਹੋ ਕੇ ਹਰ ਸ਼ਹਿਰ ਵਿੱਚ ਹਰ ਰੋਡ ਤੇ ਜਾਮ ਲਾਵਾਂਗੇ, ਕਿਉਂਕਿ ਇਹ ਅੱਜ ਇੱਕ ਗਲਤ ਸ਼ੁਰੂਆਤ ਕੀਤੀ ਗਈ। ਪਹਿਲਾਂ ਤਾਂ ਖਾਲਿਸਤਾਨ ਸਾਨੂੰ ਡਰਾਉਂਦੇ ਰਹੇ, ਖਾਲਿਸਤਾਨ ਦੇ ਨਾਅਰੇ ਲੱਗਦੇ ਤਾਂ ਗੌਰਮੈਂਟ ਕੁਛ ਨਹੀਂ ਕਰਦੀ। ਜੇ ਜੈ ਸ਼੍ਰੀ ਰਾਮ ਦਾ ਕਹਿੰਦਾ ਤਾਂ ਕੁੱਤੇ ਸਾਨੂੰ ਕੁੱਟਿਆ ਜਾਏਗਾ ਇੱਧਰ ਰੋਡ ਤੇ, ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਅੱਜ ਅਸੀਂ ਤੁਹਾਡੇ ਜਰੀਏ ਕਹਿੰਦੇ ਮੈਂ ਜੇ ਉਹਨੂੰ ਸਖਤ ਕਾਰਵਾਈ ਨਾ ਕੀਤੀ ਤਾਂ ਕੱਲ੍ਹ ਤੋਂ ਪੂਰੇ ਪੰਜਾਬ 'ਚ ਤੁਹਾਡੇ ਸਾਹਮਣੇ ਦੇਖੋ ਕੀ ਹਾਲ ਹੋਣਾ। ਇਹ ਤਾਂ ਧੱਕਾ ਹੋ ਗਿਆ ਜੀ। ਅਸੀਂ ਅਸੀਂ ਕਿਹੜਾ ਉੱਥੇ ਸਿਰਫ ਜਾਣਾ ਹੀ ਆ, ਅਸੀਂ ਆਪਣੀ ਇੱਕ ਕੋਈ ਉਹ ਥੋੜਾ ਪ੍ਰਦਰਸ਼ਨ ਕਰਨ ਦਾ ਤਾਂ ਅਧਿਕਾਰ ਆ। ਪੰਜਾਬ ਦੇ ਵਿੱਚ ਸਭ ਨੂੰ ਅਧਿਕਾਰ ਆ, ਲੋਕਤੰਤਰ ਆ, ਲੋਕਤੰਤਰ 'ਚ ਤਾਂ ਅਸੀਂ ਜਾ ਸਕਦੇ ਹਾਂ। ਤੁਸੀਂ ਸਾਨੂੰ ਰੋਕੀ ਜਾਂਦਾ ਜਾਣ ਤੋਂ ਵੀ। ਡਿਪਟੀ ਸਾਹਿਬ, ਇਹ ਗੱਲ ਥੋੜਾ ਅਸੀਂ ਜ- ਆਪਣੇ
ਪ੍ਰਧਾਨ ਜੀ, ਆਪਾਂ ਤੁਹਾਡਾ ਮੈਮੋਰੈਂਡਮ ਜਿਹੜਾ ਹੈਗਾ ਉਹ ਆਪਾਂ ਦਵਾ ਲੈਂਦੇ ਹੈਗੇ, ਐਵੇਂ ਆਪਾਂ ਕਾਹਨੂੰ ਮਾਹੌਲ ਦਾ।
ਨਹੀਂ, ਲੋਕਤੰਤਰ 'ਚ ਸਾਨੂੰ ਆਪਣਾ ਅਹ, ਆਵਾਜ਼ ਚੱਕਣ ਦਾ ਵੀ ਉਹ ਨਹੀਂ ਆ, ਅਸੀਂ ਬਾਹਰ ਵੀ ਨਹੀਂ ਜਾ ਸਕਦੇ।
ਨਹੀਂ, ਅਸੀਂ ਤੁਹਾਨੂੰ ਮਨਾ ਨਹੀਂ ਕਰੀ, ਤੁਹਾਨੂੰ ਕਹਿ ਰਹੇ ਲਿਆਓ ਮੈਮੋਰੈਂਡਮ ਜਿਹੜਾ ਹੈਗਾ ਉਹ ਦਵਾ ਦਿੰਦੇ, ਮੈਨੂੰ ਦੇਣਾ ਮੈਨੂੰ ਦੇ ਦਿਓ, ਐਸਐਸਪੀ ਸਾਹਿਬ ਨੂੰ ਦੇਣਾ ਉੱਥੇ ਲੈ ਚੱਲਦੇ ਆ ਜੀ।
ਸਾਹਿਬ, ਮੈਮੋਰੰਡਮ ਦੇਖੋ ਜੀ, ਜੇ ਪੰਜਾਬ ਦੇ ਵਿੱਚ ਰਹਿ ਕੇ ਵੀ ਅਸੀਂ ਜੈ ਸ਼੍ਰੀ ਰਾਮ ਨਹੀਂ ਕਹਿ ਸਕਦੇ, ਫਿਰ ਐਸਾ ਕੈਸੇ ਪੰਜਾਬ ਦੇ ਵਿੱਚ ਅਸੀਂ ਕਿੱਦਾਂ ਹੋ ਰਹਾਂਗੇ? ਇਹਦਾ ਮਤਲਬ ਫਿਰ ਭਈਆਂ ਦਾ, ਮੁਸਲਮਾਨਾਂ ਦਾ, ਇਹਨਾਂ ਦਾ ਹੀ ਰਾਜ ਆ ਪੰਜਾਬ 'ਚ, ਕੋਈ ਵੀ ਫਿਰ ਧੱਕਾ ਕਰਦੀ ਹੈ।
ਚਲੋ ਪ੍ਰਧਾਨ ਜੀ, ਹੁਣ ਸਾਡੀ ਵੀ ਬੇਨਤੀ ਪ੍ਰਵਾਨ ਕਰ ਲਓ, ਰਹਿਣ ਦਿਓ।
ਨਹੀਂ, ਫਿਰ ਤਾਂ ਬੰਗਲਾਦੇਸ਼ ਹੀ ਬਣ ਗਿਆ ਜੀ। ਅਸੀਂ ਪੰਜਾਬ ਦੇ ਵਿੱਚ ਆਪਣੇ ਘਰ ਜੈ ਸ਼੍ਰੀ ਰਾਮ ਵੀ ਨਹੀਂ ਕਹਿ ਸਕਦੇ। भारत में अगर रहना होगा, भारत में अगर रहना होगा,
जय श्री राम कहना होगा। जय श्री राम कहना होगा।
ਇਹ ਤਾਂ ਫਿਰ ਪੰਜਾਬ ਦੇ ਵਿੱਚ ਰਹਿ ਕੇ ਅਸੀਂ ਆਪਣੇ ਗੁਰੂ ਮਹਾਰਾਜ, ਦੇਵੀ ਦੇਵਤਿਆਂ ਦਾ ਨਾਂ ਨਹੀਂ ਲੈ ਸਕਦੇ, ਉਹਨਾਂ ਦਾ ਜੈਕਾਰਾ ਨਹੀਂ ਬੋਲ ਸਕਦੇ, ਫਿਰ ਇਹ ਤਾਂ ਉੱਪਰ ਕਿਆ ਹੋ ਸਕਦਾ ਜੀ? ਫਿਰ ਤਾਂ ਧੱਕਾ ਹੀ ਹੈ ਸਾਡੇ ਨਾਲ।
ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ ਪ੍ਰਧਾਨ ਜੀ, ਬਟ ਮੈਂ ਤਾਂ ਇਹ ਕਹਾਂਗਾ ਵੀ ਤੁਸੀਂ ਜਾਣਾ ਨਹੀਂ।
ਪਰ ਡਿਪਟੀ ਸਾਹਿਬ, ਜਾਣਦੇ ਤਾਂ ਅਸੀਂ ਇੱਥੇ ਇੱਕ ਮੰਗ ਪੱਤਰ ਉੱਥੇ ਦੇ ਦਾਂਗੇ, ਜਿਹੜਾ ਇੱਥੇ ਲੈਣ ਦਾ ਸਾਨੂੰ ਉਹ ਨਹੀਂ, ਉਹ ਵੀ ਪੰਜਾਬ 'ਚ ਆ, ਜਲੰਧਰ ਕੋਈ ਪਾਕਿਸਤਾਨ 'ਚ ਥੋੜਾ ਚਲੇ ਗਏ ਜੀ।
ਕੋਈ ਗੱਲ ਨਹੀਂ ਜੀ, ਇੱਥੇ ਦੇ ਲਓ ਜੀ ਪਲੀਜ਼।
ਤੂੰ ਐਸਐਚਓ ਸਾਹਿਬ ਨੇ। ਸ਼ਿਵ ਸੈਨਾ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਧੱਕੇਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਧੱਕੇਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ।